ਅੱਬਾ ਜਾਨ, ਅੱਬਾ ਜਾਨ, ਕਿੱਥੇ ਗਏ ਜੀ? ਹੱਥ ਵਿੱਚ ਦੋ ਗੁਲਾਬ ਦੇ ਫੁੱਲ ਦੀਆਂ ਕਲਮਾਂ ਫੜੀ ਕਾਇਨਾਤ ਨੇ ਆਪਣੀ ਵੱਡੀ ਹਵੇਲੀ ਛੋਟੇ ਦਰਵਾਜ਼ੇ ਰਾਹੀਂ ਅੰਦਰ ਦਸਤਕ ਦਿੱਤੀ। ਕੀ ਪਈ ਲੱਭਣੀ ਏਂ ਪੁੱਤਰ? ਰਸੋਈ 'ਚੋਂ ਉਹਦੀ ਅੰਮੀ ਦੀ ਆਵਾਜ਼ ਆਈ। ਅੰਮੀ ਜਾਨ, ਮੈਂ ਬਹੁਤ ਵੱਡੀ ਖੁਸ਼ਖਬਰੀ ਲੈ ਕੇ ਆਈ ਹਾਂ। ਕਿੱਥੇ ਨੇ ਅੱਬੂ ਜਾਨ, ਕਿੱਥੇ ਨੇ ਦਾਦੂ? ਅੱਬਾ ਤੇਰੇ ਤਾਂ ਨਮਾਜ਼ ਪੜ੍ਹਨ ਗਏ ਹੋਏ ਨੇ ਤੇ ਵੱਡੇ ਅੱਬੂ ਮੀਆਂ ਆਪਣੇ ਕਿਸੇ ਯਾਰ ਦੋਸਤ ਕੋਲ ਬੈਠੇ ਸ਼ਾਇਰੀਆਂ ਗਾ ਰਹੇ ਹੋਣਗੇ। ਤੇ ਆਹ ਗੁਲਾਬ ਦੀਆਂ ਪੱਤੀਆਂ ਕਿੱਥੋਂ ਲੈ ਕੇ ਆਈ ਐਂ? ਕਾਇਨਾਤ ਦੇ ਹੱਥਾਂ ਵਿੱਚ ਗੁਲਾਬ ਦੇਖ ਕੇ ਜ਼ੁਲਫਾਂ ਬੋਲੀ, ਅੰਮੀ ਜਾਨ, ਮੈਂ ਸਭ ਦੱਸਨੀ ਆਂ, ਬਸ ਤੇ ਮੈਨੂੰ ਕਿਤੇ ਇਤਮਿਨਾਨ ਨਾਲ ਬਿਠਾ ਦਿਓ, ਪਾਣੀ ਪਿਲਾਓ। ਜ਼ੁਲਫਾਂ ਕਾਇਨਾਤ ਨੂੰ ਅੰਦਰ ਲੋਬੀ ਵਿੱਚ ਸੋਫੇ ਤੇ ਬਿਠਾ ਕੇ ਆਪਣੇ ਆਪ ਪਾਣੀ ਲੈਣ ਚਲੀ ਗਈ। ਕਾਇਨਾਤ ਦੇ ਧਰਤੀ ਤੇ ਪੈਰ ਨਹੀਂ ਸੀ ਲੱਗ ਰਹੇ। ਬਾਹਰੋਂ ਦਰਵਾਜ਼ਾ ਖੜਕਣ ਦੀ ਮੱਧਮ ਜਿਹੀ ਆਵਾਜ਼ ਆਈ। ਅਹਿਮਦ ਤੇ ਸੁਲਤਾਨ ਅੱਗੜ ਪਿੱਛੜ ਦਹਿਲੀਜ਼ ਅੰਦਰ ਆਏ। ਕਾਇਨਾਤ ਨੇ ਭੱਜ ਕੇ ਸੁਲਤਾਨ ਨੂੰ ਗਲਵੱਕੜੀ ਪਾ ਲਈ। ਓ ਓਹੋ, ਕੀ ਕਰਨੀ ਏਂ ਪੁੱਤ? ਸੁਲਤਾਨ ਅਚੰਭੇ ਵਿੱਚ ਬੋਲਿਆ ਤੇ ਕਾਇਨਾਤ ਨੂੰ ਹਿੱਕ ਨਾਲ ਲਾ ਕੇ ਪਲੋਸਣ ਲੱਗਾ। ਦਾਦੂ, ਮੈਂ ਦੱਸ ਨਹੀਂ ਸਕਦੀ ਮੈਂ ਕਿੰਨੀ ਖੁਸ਼ ਹਾਂ, ਤੁਸੀਂ ਸੁਣੋਗੇ ਤਾਂ ਨੱਚਣ ਲੱਗ ਪਓਗੇ। ਐਸੀ ਕਿਹੜੀ ਗੱਲ ਹੋ ਗਈ ਬਈ? ਲੌਬੀ ਦੇ ਅੰਦਰੋਂ ਜਾਂਦੇ ਜਾਂਦੇ ਅਹਿਮਦ ਵੀ ਬੋਲਿਆ, ਅੱਬਾ ਜਾਨ, ਪਹਿਲਾਂ ਆਪਾਂ ਬਹਿੰਦੇ ਹਾਂ, ਫੇਰ ਗੱਲ ਕਰਾਂਗੇ। ਅੰਦਰ ਆਉਂਦਿਆਂ ਸਭ ਸੋਫੇ ਮੱਲ ਕੇ ਬੈਠ ਜਾਂਦੇ ਨੇ। ਜ਼ੁਲਫਾਂ ਰਸੋਈ ਵਿੱਚੋਂ ਪਾਣੀ ਲੈ ਕੇ ਬਾਹਰ ਆਉਂਦੀ ਹੈ। ਕਾਇਨਾਤ ਖੜ੍ਹੀ ਖੜ੍ਹੀ ਇੱਕ ਝਟਕੇ ਸਾਰਾ ਪਾਣੀ ਪੀ ਲੈਂਦੀ ਹੈ ਤੇ ਸਭ ਨੂੰ ਬਿਠਾ ਕੇ ਬੋਲਦੀ ਹੈ ਕਿ ਆਪ ਸਭੀ ਕੋ ਅੰਦਾਜ਼ਨ ਪਤਾ तो चल ही गया होगा कि किस विषय में बाहर गुफ्तगू होने जा रही है। ਅਚਾਨਕ ਕਾਇਨਾਤ ਦੇ ਦਿਲ ਵਿੱਚੋਂ ਕਿਸੇ ਝੰਜੋੜ ਸੁੱਟਿਆ ਹੋਵੇ, ਉਹ ਇੱਕ ਹੀ ਪੰਕਤੀ ਬੋਲ ਪਈ, ਮੈਂ ਚੜ੍ਹਦੇ ਪੰਜਾਬ ਜਾ ਰਹੀ ਹਾਂ। ਸੁਣਦਿਆਂ ਹੀ ਕਮਰੇ ਦੇ ਕਮਰੇ ਦੇ ਅੰਦਰ ਮਾਤਮ ਵਰਗੀ ਚੁੱਪ ਛਾ ਗਈ। ਕੁਝ ਪਲਾਂ ਦੀ ਖਾਮੋਸ਼ੀ ਅੰਦਰ ਪਸਰ ਗਈ। ਕੁਝ ਕੋਈ ਕੁਝ ਨਾ ਬੋਲਿਆ। ਕੰਧਾਂ ਜਿਵੇਂ ਸਵਾਲੀ ਨਜ਼ਰ ਨਾਲ ਕਾਇਨਾਤ ਨੂੰ ਪੁੱਛ ਰਹੀਆਂ ਹੋਣ, ਆਖਿਰ ਕਿਉਂ? ਯਾ ਅੱਲਾ, ਕੀ ਪਈ ਕਹਿਨੀ ਐ ਤੂੰ, ਚੜ੍ਹਦੇ ਪੰਜਾਬ? ਅੱਲਾ ਦਾ ਲੱਖ ਲੱਖ ਸ਼ੁਕਰ ਹੈ, ਤੇਰਾ ਵਰ੍ਹਿਆਂ ਦਾ ਖ਼ਵਾਬ ਪੂਰਾ ਹੋਣ ਜਾ ਰਿਹਾ ਏ। ਕੁਝ ਸਿੱਲ੍ਹੀਆਂ ਅੱਖਾਂ ਨਾਲ ਕਾਇਨਾਤ ਦਾ ਬਾਪ ਅਹਿਮਦ ਬੋਲਿਆ। ਕਾਇਨਾਤ ਦੀ ਸਾਰੀ ਵਾਰਤਾਲਾਪ ਸੁਣ ਕੇ ਜ਼ੁਲਫਾਂ ਅਤੇ ਅਹਿਮਦ ਮਸੀਤ ਵੱਲ ਚੱਲ ਪਏ। ਘਰ ਵਿੱਚ ਕਈ ਸਾਲਾਂ ਬਾਅਦ ਸਭ ਨੇ ਇੰਨੀ ਖੁਸ਼ੀ ਦੀ ਖ਼ਬਰ ਸੁਣੀ। ਕਾਇਨਾਤ ਉਹਨਾਂ ਦੀ ਇੱਕੋ ਇੱਕ ਔਲਾਦ। ਕਾਇਨਾਤ ਨੇ ਟੇਬਲ ਦੇ ਕੋਲ ਲੱਗੇ ਸੋਫੇ ਦੀ ਇੱਕ ਨੁੱਕਰੇ ਸੁੰਨ ਬੈਠੇ ਆਪਦੇ ਦਾਦੇ ਨੂੰ ਬੁਲਾਇਆ। ਸੁਲਤਾਨ ਮੀਆਂ, ਕਿਆ ਹੋ ਗਿਆ ਆਪਕੋ? ਕੁਝ ਵੀ ਤੇ ਨਹੀਂ, ਆਪਣੀਆਂ ਨਮ ਅੱਖਾਂ ਨਾਲ ਕੁੜਤੇ ਦੇ ਪੱਲੇ ਨਾਲ ਹੰਝੂ ਪੂੰਝਦਾ ਹੋਇਆ ਸੁਲਤਾਨ ਬੋਲਿਆ। ਕੁਝ ਤੇ ਹੋਇਆ, ਤੁਸੀਂ ਖੁਸ਼ ਨਹੀਂ ਜੇ। ਨਾ, ਮੈਂ ਥੱਕ ਗਿਆ ਹਾਂ, ਉੱਪਰ ਜਾਣਾ ਆਪਣੇ ਕਮਰੇ ਵਿੱਚ। ਜਾ, ਤੂੰ ਜਾ ਕੇ ਆਪਣਾ ਪੰਜਾਬ ਵੇਖ, ਮੈਨੂੰ ਨਾ ਵਿਸਾਰ ਦੇਈਂ, ਤੂੰ ਹੀ ਮੇਰਾ ਸਰਮਾਇਆ ਏ। ਕਹਿੰਦਾ ਕਹਿੰਦਾ ਸੁਲਤਾਨ ਲੌਬੀ ਦੇ ਖੱਬੇ ਹੱਥ ਜਾਂਦੀਆਂ ਪੌੜੀਆਂ ਰਾਹੀਂ ਉੱਪਰ ਚਲਾ ਗਿਆ। ਕਾਇਨਾਤ ਨੂੰ ਇਹ ਵਰਤਾਰਾ ਪਸੰਦ ਨਾ ਆਇਆ। ਤੇਈ ਸਾਲ ਦੀ ਉਮਰ ਵਿੱਚ ਉਹਨੇ ਅੱਜ ਪਹਿਲੀ ਵਾਰ ਆਪਣੇ ਦਾਦੇ ਦਾ ਇਹ ਵਿਵਹਾਰ ਦੇਖਿਆ ਸੀ। ਉਸ ਦੇ ਦਿਲ ਦੇ ਅੰਦਰ ਅੱਗ ਮੱਚ ਗਈ। ਉਹ ਦਾਦੇ ਕੋਲ ਜਾ ਪੁੱਛਣ ਲੱਗੀ, ਤੇ ਸੋਫਿਆਂ ਵਿਚਾਲੇ ਪਏ ਟੇਬਲ ਦੇ ਕੋਲ ਪਈਆਂ ਗੁਲਾਬ ਦੀਆਂ ਕਲਮਾਂ ਕੋਲੇ ਪਿਆ ਫੋਨ ਖੜਕਿਆ। ਉਸ ਫੌਰਨ ਉਸਨੇ ਫੌਰਨ ਫੋਨ ਉਠਾਇਆ। "हाँ जी साहिर, क्या हुआ?" "कायनात, मैंने घर पर बता दिया है। इंशाअल्लाह सब कुछ बहुत खुश हैं, सब बहुत खुश हैं। मुझे तो ये भी पता चल गया कि उस पंजाब में हमारी कोई पुश्तैनी ज़मीन भी है। अच्छी बात है, हम देखने चलेंगे।" ਕਾਇਨਾਤ ਦੀ उत्सुकता दुगनी हो गई। "तो मैंने इसलिए फ़ोन किया था कि शहजादी, वो दो जो फूल हैं, आपकी नरम कलाइयों को छू कर और भी कोमल हो गए होंगे। उन्हें घर के बगीचे में लगा देना और साथ में लिख देना, साहिर और कायनात।" ਕਾਇਨਾਤ ਨੇ ਫੋਨ ਰੱਖ ਕੇ ਜਲਦੀ ਨਾਲ ਗੁਲਾਬ ਦੀਆਂ ਕਲਮਾਂ ਉਠਾਈਆਂ ਤੇ ਆਪਣੇ ਵਿਹੜੇ ਦੇ ਸੱਜੇ ਹੱਥ ਬੜੇ ਚਾਵਾਂ ਨਾਲ ਪਾਲੇ ਬਾਗ ਵਿੱਚ ਲਗਾ ਦਿੱਤੀਆਂ। ਉਹਨਾਂ ਨੂੰ ਪਾਣੀ ਦਿੰਦਿਆਂ ਮਨ ਹੀ ਮਨ ਬੋਲੀ, "अल्लाह ताला हमारे इश्क को ताउम्र जन्नत के दरवाजे तक जिंदा रखना, किसी की नज़र ना लगे।" ਇੰਨੀ ਦੇਰ ਨੂੰ ਅੰਮੀ ਤੇ ਅੱਬੂ ਆ ਗਏ। ਕਾਇਨਾਤ ਉੱਠ ਕੇ ਨਹਾਉਣ ਚਲੀ ਗਈ ਤੇ ਅੰਮੀ ਰੋਟੀ ਬਣਾਉਣ ਰਸੋਈ ਵਿੱਚ। ਸੁਲਤਾਨ ਮੀਆਂ ਨੇ ਅਜੇ ਤੱਕ ਵੀ ਉੱਪਰੋਂ ਕੋਈ ਆਵਾਜ਼ ਨਾ ਕੱਢੀ। ਸੋ ਇਹ ਸੀ ਜੀ ਪੈਗ਼ਾਮ ਏ ਇਸ਼ਕ ਦਾ ਤੀਸਰਾ ਭਾਗ ਤੇ ਅਗਲੀ ਵੀਡੀਓ ਦੇ ਵਿੱਚ ਆਪਾਂ ਚੌਥਾ ਭਾਗ ਸਾਂਝਾ ਕਰਾਂਗੇ। ਤੁਸੀਂ ਸਾਡੀ ਵੀਡੀਓ ਦੇ ਨਾਲ ਜੁੜੇ ਰਹੋ ਤੇ ਵੱਧ ਤੋਂ ਵੱਧ ਪਿਆਰ ਦਿਓ ਸਾਡੀ ਵੀਡੀਓ ਨੂੰ। ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਕਿਵੇਂ ਦੀਆਂ ਲੱਗ ਰਹੀਆਂ ਨੇ ਕਹਾਣੀਆਂ। ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤੇ ਸਾਡੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਨਾ। ਬਹੁਤ ਬਹੁਤ ਧੰਨਵਾਦ।